ਸਰਪੰਚ ਬਣਨਾ, ਸਰਪੰਚ ਅਖਵਾਉਣਾ ਤੇ ਸਰਪੰਚ ਲਿਖਵਾਉਣਾ ਸਭ ਨੂੰ ਚੰਗਾ ਲੱਗਦਾ। ਮੇਰਾ ਨਹੀਂ ਖਿਆਲ ਵੀ ਕੋਈ ਸਰਪੰਚ ਵੀਰ ਇਹੋ ਜਿਹਾ ਹੋਊਗਾ, ਸਰਪੰਚਣੀ ਭੈਣ ਇਹੋ ਜਿਹੀ ਹੋਊਗੀ ਜਿਹੜੀ ਇਹ ਨਾ ਚਾਹੁੰਦੀ ਹੋਵੇ ਜਾਂ ਜਿਹੜਾ ਇਹ ਨਾ ਚਾਹੁੰਦਾ ਹੋਵੇ ਕਿ ਗੱਡੀ ਦੇ ਉੱਤੇ ਮੋਟੇ ਅੱਖਰਾਂ ਦੇ ਵਿੱਚ ਸਰਪੰਚ ਲਿਖਿਆ ਜਾਵੇ। ਕੋਈ ਵਿਰਲੇ ਟਾਵੇਂ ਹੋ ਵੀ ਸਕਦੇ, ਆਪਾਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ, ਪਰ ਨਾਂ ਦੀ ਤਖਤੀ ਹੈ ਜਿਹੜੀ, ਨੇਮ ਪਲੇਟ ਹੁੰਦੀ ਜਿਹੜੀ, ਉੱਥੇ ਸਰਪੰਚ ਲਿਖਿਆ ਹੋਵੇ ਲਾਲ ਅੱਖਰਾਂ ਦੇ ਵਿੱਚ, ਗੱਡੀ ਦੇ ਮੂਹਰੇ ਮੋਟੇ ਅੱਖਰਾਂ ਦੇ ਵਿੱਚ ਸਰਪੰਚ ਲਿਖਿਆ ਹੋਵੇ, ਸਰਕਾਰੀ ਦਰਬਾਰੇ ਕੁਰਸੀ ਛੱਡੀ ਜਾਂਦੀ ਹੋਵੇ ਵੀ ਸਰਪੰਚ ਸਾਹਿਬ ਆ ਗਏ ਆ, ਆਓ ਭਗਤ ਜੀ ਹੁੰਦੀ ਹੋਵੇ। ਬਹੁਤੀ ਵਾਰ ਅਸੀਂ ਇਸ ਗੱਲ ਕਰਕੇ ਚੋਣਾਂ ਲੜਦੇ ਹਾਂ। ਪਰ ਭਾਈ ਪੰਦਰਾਂ ਅਕਤੂਬਰ ਦੇ ਲਈ ਵੋਟਾਂ ਦਾ ਐਲਾਨ ਹੋ ਗਿਆ। ਪੰਦਰਾਂ ਅਕਤੂਬਰ ਨੂੰ ਨਵੀਆਂ ਪੰਚਾਇਤਾਂ ਚੁਣੀਆਂ ਜਾਣੀਆਂ, ਵੋਟਾਂ ਪੈਣ ਜਾ ਰਹੀਆਂ ਤੇ ਅੱਜ ਚੋਣ ਕਮਿਸ਼ਨ ਦੇ ਵੱਲੋਂ ਇਸ ਗੱਲ ਦਾ ਐਲਾਨ ਕਰ ਦਿੱਤਾ ਗਿਆ। ਜਿਹੜੇ ਵੀ ਚੰਗੀ ਸੋਚ ਵਾਲੇ ਭੈਣਾਂ ਵੀਰ ਆ, ਉਹ ਸਾਰੇ ਹੀ ਜਿੱਤਣ ਤੇ ਜੇਕਰ ਹੋ ਸਕੇ ਧੌਣ ਦੇ ਵਿੱਚ ਕੀਲਾ ਫਸੇ ਦੀ ਕੋਈ ਸਮੱਸਿਆ ਨਾ ਹੋਵੇ ਤਾਂ ਵੱਧ ਤੋਂ ਵੱਧ ਐਤਕੀ ਸਰਬਸੰਮਤੀਆਂ ਕਰਵਾਈਆਂ ਜਾਣ। ਜਿਹੜੇ ਪਿੰਡਾਂ ਦੇ ਵਿੱਚ ਲੰਘੇ ਵੇਲੇ ਦੇ ਵਿੱਚ ਸਰਬਸੰਮਤੀਆਂ ਹੁੰਦੀਆਂ ਰਹੀਆਂ, ਉਹ ਚੰਗੀ ਕਿਸਮਤ ਵਾਲੇ ਲੋਕ ਆ, ਸੁਲੱਖਣੀ ਸੋਚ ਵਾਲੇ ਪਿੰਡਾਂ ਦੇ ਵਾਸੀ ਆ। ਪਰ ਕਈ ਥਾਵਾਂ ਦੇ ਉੱਤੇ ਕੋਈ ਉਂਗਲ ਲਾਊ ਜਿਹਾ ਹੁੰਦਾ, ਤੂੰਬਾ ਲਾਊ ਬੰਦਾ ਹੁੰਦਾ, ਜਿਹੜਾ ਇਹ ਗੱਲ ਕਹਿੰਦਾ ਹੁੰਦਾ, ਲੈ ਜੇ ਸਰਬਸੰਮਤੀ ਹੋ ਗਈ, ਤੁਸੀਂ ਇਹਨੂੰ ਚੁਣ ਲਿਆ ਤੇ ਫਿਰ ਇਹਦਾ ਕੀ ਬਣੂਗਾ, ਤਾਂ ਤਿਆਰੀਆਂ ਬੜੀਆਂ ਕਰੀ ਬੈਠਾ ਸੀ, ਇੱਜ਼ਤ ਨਹੀਂ ਰਹਿਣੀ ਤੇਰੀ ਕੋਈ। ਉਹ ਇੱਜ਼ਤ ਦੇ ਚੱਕਰ ਦੇ ਵਿੱਚ ਸਾਰੇ ਪਿੰਡ ਦੇ ਵਿੱਚ ਪਿੱਟੜੇ ਪਵਾਈ ਬੈਠਾ ਹੁੰਦਾ। ਜਿਹੜਾ ਬੰਦਾ ਇਸ ਇੱਜ਼ਤ ਦੇ ਚੱਕਰ ਦੇ ਵਿੱਚ ਉਸ ਉਂਗਲ ਲਾਊ ਬੰਦੇ ਦੇ ਮਗਰ ਲੱਗ ਕੇ ਇਹ ਗੱਲ ਕਹੂਗਾ ਵੀ ਮੈਂ ਵੀ ਪੱਚੀ ਦੀ ਥਾਂ ਤੀਹ ਲੱਖ ਠੋਕੂ ਐਤਕੀ, ਨਾ ਉਹਦੀ ਇੱਜ਼ਤ ਰਹਿੰਦੀ ਹੈ ਤੇ ਉਂਗਲ ਲਾਊ ਬੰਦੇ ਦੀ ਤਾਂ ਵੈਸੇ ਪਿੰਡ ਦੇ ਵਿੱਚ ਇੱਜ਼ਤ ਨਹੀਂ ਹੁੰਦੀ। ਇਸ ਕਰਕੇ ਜਿਹੜੇ ਜਿਹੜੇ ਸਰਬਸੰਮਤੀ ਹੁੰਦੇ ਹੁੰਦੇ ਤੁੜਵਾ ਦਿੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਤੁਸੀਂ ਥੋੜਾ ਜਿਹਾ ਸ਼ਾਂਤ ਰਹੋ, ਪਿੰਡਾਂ ਦੇ ਵਿੱਚ ਮਾਹੌਲ ਨੂੰ ਬਲਣ ਨਾ ਦਿਓ, ਪਿੰਡਾਂ ਦੇ ਵਿੱਚ ਮਾਹੌਲ ਨੂੰ ਸ਼ਾਂਤ ਰੱਖਿਆ ਕਰੋ। ਸੋ ਪੰਜਾਬ ਦੀ ਸਰਕਾਰ ਨੇ ਕਿਹਾ ਜੀ ਕਿ ਪੰਜ ਲੱਖ ਰੁਪਈਆ ਅਸੀਂ ਉਹਨਾਂ ਪੰਚਾਇਤਾਂ ਨੂੰ, ਉਹਨਾਂ ਪਿੰਡਾਂ ਨੂੰ ਦੇਵਾਂਗੇ ਜਿੱਥੇ ਸਰਬਸੰਮਤੀ ਹੋ ਜੂ। ਸਰਕਾਰ ਪੰਜ ਲੱਖ ਦਿੰਦੀ ਆ ਜਾਂ ਨਹੀਂ ਦਿੰਦੀ, ਮੈਂ ਇਹਦੇ ਬਾਰੇ ਤਾਂ ਦਾਅਵਾ ਨਹੀਂ ਕਰਦਾ। ਸਰਕਾਰ ਪੰਜ ਮਹੀਨਿਆਂ ਬਾਅਦ ਦਿੰਦੀ ਆ, ਦੋ ਸਾਲਾਂ ਬਾਅਦ ਦਿੰਦੀ ਆ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ। ਪਰ ਵੈਸੇ ਵੀ ਭਾਵੇਂ ਇੱਕ ਰੁਪਈਆ ਵੀ ਨਾ ਦੇਵੇ, ਪਿੰਡ ਤਾਂ ਸਾਡਾ ਆਪਣਾ ਹੀ ਆ ਤੇ ਪਿੰਡ ਇੱਕ ਪਰਿਵਾਰ ਆ ਤੇ ਪਰਿਵਾਰ ਦੇ ਵਿੱਚ ਲੜਾਈ ਕਿਹੜੀ ਗੱਲ ਦੀ। ਸੋ ਬਹੁਤ ਅਸੀਂ ਹੁਣ ਤੱਕ ਖੂਨ ਖਰਾਬਾ ਵੀ ਦੇਖਿਆ ਵੱਖ-ਵੱਖ ਪਿੰਡਾਂ ਦੇ ਵਿੱਚ, ਕਈ ਥਾਵਾਂ ਤੇ ਗੋਲੀ ਚੱਲਣ ਦੀ ਨੌਬਤ ਵੀ ਆਉਂਦੀ ਤੇ ਕਈ ਥਾਵਾਂ ਦੇ ਉੱਤੇ ਮੂਰਖ ਮੱਤੇ ਲੋਕ ਐਸੇ ਹੁੰਦੇ ਆ, ਸਰਪੰਚ ਜੇਕਰ ਸਾਡਾ ਜਿੱਤ ਗਿਆ ਤਾਂ ਹਾਰਨ ਵਾਲੇ ਦੇ ਘਰ ਦੇ ਮੂਹਰੇ ਢੋਲ ਵਜਾਉਂਦੇ ਆ। ਇਹ ਫੁਕਰੇ ਲੋਕਾਂ ਦੀ ਨਿਸ਼ਾਨੀ ਆ। ਆਮ ਤੌਰ ਦੇ ਉੱਤੇ ਅਸੀਂ ਪਿੰਡਾਂ ਵਾਲੇ ਗੱਲ ਕਹਿੰਦੇ ਹੁੰਨੇ ਆ, ਅਸੀਂ ਐਮਪੀ ਗਲਤ ਬੰਦਾ ਚੁਣ ਬੈਠੇ ਆ, ਮੈਂਬਰ ਪਾਰਲੀਮੈਂਟ ਗਲਤ ਬੰਦਾ ਚੁਣਿਆ ਗਿਆ ਕਿਉਂਕਿ ਅਸੀਂ ਇਹਨੂੰ ਜਾਣਦੇ ਨਹੀਂ ਸੀ, ਗਲਤ ਬੰਦੇ ਨੂੰ ਵੋਟਾਂ ਪਾ ਲਈਆਂ। ਵਿਧਾਇਕ ਬੰਦਾ ਗਲਤ ਨਿਕਲਿਆ, ਸਾਨੂੰ ਪਤਾ ਨਹੀਂ ਸੀ ਇਹਦੇ ਬਾਰੇ, ਇਹਨੂੰ ਤਾਂ ਵੀ ਵੋਟਾਂ ਪਾ ਬੈਠੇ ਆ। ਤੁਸੀਂ ਪਿੰਡ ਦੇ ਬੰਦੇ ਬਾਰੇ ਤਾਂ ਜਾਣਦੇ ਹੀ ਹੁੰਨੇ ਆ, ਤੁਹਾਡੀ ਨਾਲ ਦੀ ਗਲੀ ਵਾਲਾ ਹੁੰਦਾ, ਤੁਹਾਡੀ ਪਰਲੀ ਗਲੀ ਦਾ ਹੁੰਦਾ, ਪਿਛਲੀ ਪੱਤੀ ਵਾਲਾ ਹੁੰਦਾ, ਅਗਲੀ ਪੱਤੀ ਵਾਲਾ ਹੁੰਦਾ, ਗੁਆਂਢੀ ਹੁੰਦਾ। ਜੇ ਤੁਸੀਂ ਪਿੰਡ ਦੇ ਚੰਗੇ ਬੰਦੇ ਨੂੰ ਵੀ ਨਹੀਂ ਜਾਣਦੇ, ਫਿਰ ਤੁਹਾਡਾ ਪਿੰਡ ਦੇ ਵਿੱਚ ਰਹਿਣ ਦਾ ਅਧਿਕਾਰ ਵੀ ਕੋਈ ਨਹੀਂ। ਫਿਰ ਤੁਸੀਂ ਪਿੰਡ ਦੇ ਵਿੱਚ ਹੋਏ ਤੇ ਨਾ ਹੋਏ ਇੱਕ ਬਰਾਬਰ ਆ। ਸੋ ਮੇਰੀ ਬੇਨਤੀ ਹੈ ਜੀ ਕਿ ਐਤਕੀ ਪੰਜਾਬ ਦੇ ਵਿੱਚ ਸਰਬਸੰਮਤੀਆਂ ਵੱਧ ਤੋਂ ਵੱਧ ਹੋਣ। ਇਸ ਕਰਕੇ ਨਹੀਂ ਕਿ ਸਰਕਾਰ ਨੇ ਪੰਜ ਲੱਖ ਦੇਣਾ, ਇਸ ਕਰਕੇ ਕਿ ਪਿੰਡ ਪਰਿਵਾਰ ਆ, ਪਰਿਵਾਰ ਦਾ ਪਰ ਪਿਆਰ ਆ। ਤੇ ਜਿਹੜੀ ਜਾਣਕਾਰੀ ਆ ਕਿ ਭਾਈ ਸਤਾਈ ਸਤੰਬਰ ਨੂੰ ਨੋਟੀਫਿਕੇਸ਼ਨ ਤੇ ਨਾਮਜ਼ਦਗੀ ਪੱਤਰ ਭਰਨ ਦੀ ਸ਼ੁਰੂਆਤ ਹੋ ਜਾਣੀ ਆ ਤੇ ਚਾਰ ਅਕਤੂਬਰ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਆ ਤੇ ਪੰਜ ਅਕਤੂਬਰ ਨੂੰ ਨਾਮਜ਼ਦਗੀ ਪੱਤਰ ਆ ਜਿਹੜੇ ਉਹਨਾਂ ਦੀ ਪੜਤਾਲ ਹੋਣੀ ਹੈ ਤੇ ਸੱਤ ਅਕਤੂਬਰ ਨੂੰ ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਆ ਤੇ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣਗੀਆਂ। ਜੇ ਤਾਂ ਵੋਟਾਂ ਪੈਣੀਆਂ ਹੀ ਪੈਣੀਆਂ ਤਾਂ ਪਿਆਰ ਨਾਲ ਪਾਇਓ ਤੇ ਜੇਕਰ ਸਰਬਸੰਮਤੀ ਕਰਨੀ ਤਾਂ ਬੜੇ ਪਿਆਰ ਨਾਲ ਕਰ ਲਿਓ। ਸੂਝਵਾਨ ਬੰਦਾ ਤੁਹਾਡੇ ਪਿੰਡ ਦਾ ਸਰਪੰਚ ਹੋਵੇ ਤੇ ਪੂਰੀ ਪੰਚਾਇਤ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਮੇਰੀ ਐਨ ਆਰ I ਭੈਣਾਂ ਵੀਰਾਂ ਨੂੰ ਵੀ ਬੇਨਤੀ ਹੈ, ਬਹੁਤ ਸਾਰੇ ਐਨ ਆਰ I ਭੈਣਾਂ ਵੀਰ ਇਹ ਗੱਲ ਕਹਿੰਦੇ ਕਿ ਭਾਈ ਅਸੀਂ ਆਪਦੇ ਪਿੰਡ ਦੇ ਵਿੱਚ ਇਸ ਗੱਲ ਦੇ ਲਈ ਮੋਟੀਵੇਟ ਕਰਦੇ ਹਾਂ, ਉਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਭਾਈ ਤੁਹਾਡੇ ਆਪਣੇ ਪਿੰਡ ਦੇ ਵਿੱਚ ਜਿਹੜੀ ਸਰਪੰਚੀ ਆ, ਪੰਚਾਇਤ ਮੈਂਬਰੀ ਆ, ਉਹ ਸਰਬਸੰਮਤੀ ਨਾਲ ਹੋਵੇ। ਪਰ ਕਈ ਥਾਵਾਂ ਤੇ ਇਹ ਗੱਲ ਕਹਿ ਦਿੰਦੇ ਵੀ ਭਾਈ ਕੋਈ ਗੱਲ ਨਹੀਂ, ਸਾਡੇ ਇੱਕ ਡਾਲਰ ਦੇ ਤਿਰਾਸੀ ਰੁਪਈਏ ਬਣਦੇ, ਖਿੱਚ ਕੇ ਰੱਖੋ ਕੰਮ ਕਰਾ, ਵੀਹ ਹਜ਼ਾਰ ਡਾਲਰ ਲੱਗ ਜੂ ਤਾਂ ਕੋਈ ਨਹੀਂ। ਤੁਸੀਂ ਇਦਾਂ ਨਾ ਕਰਿਓ, ਤੁਸੀਂ ਜਿਹੜੀ ਥਾਂ ਤੇ ਆਪ ਬੈਠੇ ਹੋ ਉਸ ਥਾਂ ਦੇ ਉੱਤੇ ਇੰਨੇ ਝੇੜੇ ਨਹੀਂ ਹੁੰਦੇ। ਕਈ ਵਾਰ ਤੁਸੀਂ ਵੀ ਇਸ ਚੱਕਰ 'ਚ ਪੈ ਜਾਂਦੇ ਆ। ਧੌਣ ਦੇ ਵਿੱਚ ਕੀਲਾ ਨਾ ਰੱਖਿਓ, ਐਵੇਂ ਕਿਤੇ ਫਾਨਾ ਦੇਣ ਦੀ ਗੱਲ ਨਾ ਕਰੀ ਜਾਇਓ। ਆਪਾਂ ਆਹ ਕਰ ਦੇਣਾ, ਖਿੱਚ ਕੇ ਰੱਖਣਾ, ਚੀਕ ਕਢਾ ਦੇਣੀ ਹੈ, ਘੀਸੀ ਕਰਾ ਦੇਣੀ ਆ, ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਇਹ। ਪਰ ਸਾਰੇ ਲੋਕ ਇੱਕੋ ਜਿਹੇ ਵੀ ਨਹੀਂ। ਐਤਕੀ ਸੂਝਵਾਨਤਾ ਦੇ ਨਾਲ ਆਪਾਂ ਪੰਚਾਇਤੀ ਚੋਣਾਂ ਦੇ ਵਿੱਚ ਹਿੱਸਾ ਲਈਏ, ਸਰਬਸੰਮਤੀਆਂ ਵੱਧ ਤੋਂ ਵੱਧ ਕਰੀਏ। ਕਿਸੇ ਪਾਰਟੀ ਦਾ ਕੁਝ ਨਹੀਂ ਜਾਂਦਾ। ਤੁਸੀਂ ਅਕਾਲੀ ਹੋਵੋ, ਕਾਂਗਰਸੀ ਹੋਵੋ, ਆਪ ਵਾਲੇ ਹੋਵੋ, ਭਾਜਪਾ ਵਾਲੇ ਹੋਵੋ, ਬਸਪਾ ਵਾਲੇ ਹੋਵੋ, ਕਿਸੇ ਦਾ ਕੁਝ ਨਹੀਂ ਜਾਂਦਾਗਾ। ਪਿੰਡ ਦਾ ਇਤਫਾਕ ਜਾਂਦਾ, ਪਿੰਡ ਦੇ ਲੋਕਾਂ ਦਾ ਭਰੋਸਾ ਜਾਂਦਾ, ਪਿੰਡ ਦੇ ਵਿੱਚ ਮਿਲ ਬੈਠਣ ਦੀ ਜਿਹੜੀ ਆ ਉਹ ਜੁਗਤ ਹੋ ਜਾਂਦੀ ਆ, ਪਿੰਡ ਦੇ ਵਿੱਚੋਂ ਭਾਈਚਾਰਕ ਸਾਂਝ ਗਾਇਬ ਹੋ ਜਾਂਦੀ ਆ। ਆਜੋ ਆਪਾਂ ਆਪੋ ਆਪਣੇ ਪਿੰਡਾਂ ਵਿੱਚ ਸਰਬਸੰਮਤੀਆਂ ਕਰੀਏ। ਮੇਰੀ ਗੱਲ ਨਾਲ ਤੁਸੀਂ ਨਾ ਵੀ ਸਹਿਮਤ ਹੋਵੋ, ਕਿਉਂਕਿ ਮੈਂ ਤੁਹਾਡੇ ਜਿੰਨਾ ਸੂਝਵਾਨ ਨਹੀਂ ਆ, ਪਰ ਫਿਰ ਵੀ ਤੁਸੀਂ ਆਪਦੇ ਪਿੰਡ ਦੇ ਲਈ ਬੜੇ ਮਹੱਤਵਪੂਰਨ ਆ। ਕੱਲਾ ਕੱਲਾ ਬੰਦਾ ਆਪੋ ਆਪਣੇ ਪਿੰਡ ਦੇ ਲਈ ਬ੍ਰਾਂਡ ਐਂਬੈਸਡਰ ਆ। ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਤੁਹਾਡੇ ਪਿੰਡ ਸਲਾਮਤ ਰਹਿਣ। ਤੇਰਾਂ ਹਜ਼ਾਰ ਤੋਂ ਵੱਧ ਪੰਜਾਬ ਦੇ ਵਿੱਚ ਪੰਚਾਇਤਾਂ ਵੇਹਨੇ ਭਾਈ ਕਿੱਥੇ ਕੀ ਕੀ ਬਣਦਾ। ਜਿਹਦੀ ਮਰਜ਼ੀ ਭਾਵੇਂ ਬਹੁਤੀਆਂ ਪੰਚਾਇਤਾਂ ਆਪ ਦੀਆਂ ਬਣਨ ਤੇ ਭਾਵੇਂ ਅਕਾਲੀ ਦਲ ਦੀਆਂ ਤੇ ਭਾਵੇਂ ਕਾਂਗਰਸ ਦੀਆਂ, ਸਾਡਾ ਇਸ ਗੱਲ ਦੇ ਨਾਲ ਰੌਲਾ ਨਹੀਂ ਆ। ਪਰ ਗੱਲ ਇਹ ਆ ਵੀ ਐਤਕੀ ਪਿਆਰ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਸਭ ਕੁਝ ਹੋਵੇ। ਇਹ ਧੌਣ ਦੇ ਵਿੱਚ ਫਸੇ ਹੋਏ ਕੀਲੇ ਨਿਕਲ ਜਾਣ ਤੇ ਨੱਕ ਦੇ ਚੱਕਰ ਦੇ ਵਿੱਚ ਐਤਕੀ ਰੁਪਈਏ ਨਾ ਪੱਟਿਓ। ਜੇ ਤੁਹਾਡੇ ਕੋਲੇ ਬਾਹਲੇ ਰੁਪਈਏ ਆ ਤੇ ਗਲੀਆਂ ਨਾਲੀਆਂ ਦੇ ਮਸਲੇ ਹਰ ਪਿੰਡ ਦੇ ਵਿੱਚ ਹੀ ਆ, ਐਤਕੀ ਫਿਰ ਉਹ ਕੁਝ ਕਰ ਲਿਓ। ਜੇ ਬਾਹਲੇ ਰੁਪਈਏ ਆ ਵੀ ਆਪਾਂ ਭਾਈ ਆਪਾਂ ਕਹਿੰਦੇ ਵੀ ਭਾਈ ਆਪਣੀ ਫਿਰ ਤਾਂ ਹੀ ਨੱਕ ਦੀ ਜਿਹੜੀ ਆ ਉਹ ਸ਼ਾਨ ਬਣਦੀ ਆ, ਤੇ ਫਿਰ ਭਾਈ ਤੁਸੀਂ ਸਟਰੀਟ ਲਾਈਟਾਂ ਦੇ ਤੇ ਪਾਣੀ ਦੇ ਮਸਲੇ ਹੱਲ ਕਰ ਲਿਓ। ਪਿੰਡਾਂ ਦੇ ਵਿੱਚ ਬਹੁਤ ਸਾਰੇ ਮਸਲੇ ਆ। ਸੋ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸੂਝਵਾਨ ਲੋਕ ਵਸਦੇ ਆ, ਸਲਾਮ ਆ ਉਹਨਾਂ ਨੂੰ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਥੋੜੇ ਜਿਹੇ ਫੁਕਰੇ ਹਰ ਥਾਂ ਤੇ ਹੁੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਐਤਕੀ ਮਿਹਰ ਕਰਿਓ, ਕਿਰਪਾ ਕਰਿਓ, ਵਾਰ-ਵਾਰੀ ਰਿਓ, ਸਰਬਸੰਮਤੀ ਹੁੰਦੀ ਤੁੜਵਾਇਓ ਨਾ। ਬਹੁਤ ਬਹੁਤ ਮਿਹਰਬਾਨੀ।